ਨਮਸਕਾਰ ਜੀ ਨਾਬਾ ਤੀਜ ਗਰੁੱਪ ਵੱਲੋਂ ਇੱਕ ਨਿੱਜੀ ਹੋਟਲ ਦੇ ਵਿੱਚ ਤੀਆਂ ਦਾ ਤਿਹਾਰ ਮਨਾਇਆ ਗਿਆ ਤੇ ਤੀਆਂ ਦਾ ਤਿਹਾਰ ਜਦੋਂ ਮਨਾਇਆ ਤੇ ਅਸੀਂ ਆਈਆਂ ਹੋਈਆਂ ਲੇਡੀਜ਼ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਬਚਪਨ ਦੀਆਂ ਸਹੇਲੀਆਂ ਕਾਲਜ ਟਾਈਮ ਦੀਆਂ ਸਹੇਲੀਆਂ ਤੇ ਆਪਣੇ ਫਰੈਂਡ ਜਿਹੜੀਆਂ ਅਸੀਂ ਵਿਆਹ ਤੋਂ ਬਾਅਦ ਵੀ ਆਪਣੇ ਸੋਹਰੇ ਘਰ ਚੱਲੀ ਜਾਂਦੇ ਆ ਤਾਂ ਸਾਲ 'ਚ ਸਾਨੂੰ ਇੱਕ 30 ਦੇ ਤਿਹਾੜੀ ਵਲੇ ਮੌਕਾ ਮਿਲਦਾ ਹੈ ਇਕੱਠੇ ਹੁੰਦਾ ਤਾਂ ਅਸੀਂ ਬਚਪਨ ਦੀਆਂ ਸਹੇਲੀਆਂ ਕਾਲਜ ਟਾਈਮ ਦੀਆਂ ਸਹੇਲੀਆਂ ਇਕੱਠੀਆਂ ਹੁੰਦੀਆਂ ਸਾਡਾ ਜਿਹੜਾ ਗਰੁੱਪ ਹੈ ਇਹ 45 ਮੈਂਬਰਾਂ ਦਾ ਗਰੁੱਪ ਹੈ ਤੇ ਇੱਕ ਸਾਲ ਬਾਅਦ ਅਸੀਂ 30 ਦੇ ਤਿਹਾੜੀ ਨੂੰ ਵੀ ਇਕੱਠੇ ਹੁੰਨੇ ਆ ਤੇ ਅਸੀਂ ਦੁੱਖ ਸੁੱਖ ਕਰਦੇ ਆ ਪੂਰੀ ਜਾਣਕਾਰੀ ਦੇ ਰਹੇ ਨੇ ਨੀਸ਼ਾ ਬਾਤੀਸ਼ ਹਾਂਜੀ ਅੱਜ ਨਾ ਅਸੀਂ ਤੀਆਂ ਦਾ ਪ੍ਰੋਗਰਾਮ ਸੈਲੀਬ੍ਰੇਟ ਕਰ ਰਹੇ ਸੀ ਹਰ ਸਾਲ ਹੀ ਕਰਦੇ ਆਂ ਇਸ ਸਾਲ ਅਸੀਂ ਕੁਝ ਜ਼ਿਆਦਾ ਇੰਜੋਏ ਕੀਤਾ ਕਿਉਂਕਿ ਤੀਆਂ ਇੱਕ ਨਾ ਇੱਕ ਇੱਕ ਜਰੀਆ ਸਾਰੇ ਲੇਡੀਜ਼ ਨੂੰ ਇਕੱਠੇ ਹੋਣ ਦਾ ਮਿਊਜ਼ਿਕ ਦੇਣ ਦਾ ਉਹਨਾਂ ਨਾਲ ਮਤਲਬ ਇੰਜੋਏ ਕਰਨ ਦਾ ਹੈ ਨਾ ਇਸ ਕਰਕੇ ਅਸੀਂ ਇਹ ਤੀਆਂ ਮਨਾਉਂਦੇ ਆ ਤੇ ਸਾਡੇ ਫਰੈਂਡਸਰ ਇਕੱਠੇ ਹੁੰਦੇ ਨੇ ਸਾਡੇ ਕਲਾਸਮੇਟ ਇਕੱਠੇ ਹੁੰਦੇ ਨੇ ਜਿਹੜਾ ਕੋਈ ਦੁੱਖ ਹੈ ਕੋਈ ਸੁੱਖ ਹੈ ਹੈ ਨਾ ਸਾਰਾ ਅਸੀਂ ਉਹਨਾਂ ਨਾਲ ਸ਼ੇਅਰ ਕਰਦੇ ਆ ਹਾਂਜੀ ਸਾਡਾ ਗਰੁੱਪ ਹੈਗਾ ਜੀ 45 ਦਾ 45 ਦਾ ਗਰੁੱਪ ਹੈ ਤੇ ਅੱਗੇ-ਅੱਗੇ ਅਸੀਂ ਮਤਲਬ ਵਧੀ ਜਾ ਰਹੇ ਆ ਘਟ ਨਹੀਂ ਰਹੇ ਆ ਵਧ ਰਹੇ ਆ ਅਸੀਂ ਕਟੋ-ਕਟ ਸਾਨੂੰ 10 ਸਾਲ ਹੋ ਗਏ ਮਨਾਉਂਦੇ ਨੂੰ ਹਾਂਜੀ ਹਾਂ 10 ਸਾਲ ਹੋ ਗਏ ਜੀ ਮਨਾ ਰਹੇ ਆ ਕਰ ਠੀਕ ਆ ਤੁਸੀਂ ਅਮੀ ਕਲਚਰ ਨੂੰ ਬੜਾ ਵਧਾ ਦੇ ਰਹੇ ਹਾਂ ਹਾਂਜੀ ਕੀ ਕਹਿਣਾ ਤੁਸੀਂ ਮੇਨਲੀ ਅਸੀਂ ਇਹ ਤੀਆਂ ਦੇ ਤਿਉਹਾਰ ਨਾਲ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਆ ਰਹੇ ਆ ਮੇਨਲੀ ਇਹ ਪਿੰਡਾਂ ਦੇ ਵਿੱਚ ਹੁੰਦਾ ਸੀ ਪਹਿਲਾਂ ਬਹੁਤ ਜ਼ਿਆਦਾ ਵਧੀਆ ਲੈਵਲ ਤੇ ਮਨਾਉਂਦੇ ਸੀ ਲੇਕਿਨ ਉਸ ਚੀਜ਼ ਨੂੰ ਬਾਹਰ ਕੱਢਿਆ ਸ਼ਹਿਰਾਂ ਚੋਂ ਖਤਮ ਹੋ ਗਿਆ ਸੀ ਬਿਲਕੁਲ ਬੱਚਿਆਂ ਨੂੰ ਜੋ ਸਾਡੀ ਜਨਰੇਸ਼ਨ ਆ ਸਾਨੂੰ ਕੁਝ ਨਹੀਂ ਸੀ ਇਸ ਚੀਜ਼ਾਂ ਦਾ ਪਤਾ ਆਪਣੇ ਬਚਪਨ ਦੇਖਿਆ ਬਸ ਜੋ ਦੇਖਿਆ ਸਕੂਲਾਂ ਦੇ ਵਿੱਚ ਆਮੀਆਂ ਦਾਦੀਆਂ ਨਾਨੀਆਂ ਤੋਂ ਆਪਣੇ ਜਿੰਨੇ ਵੀ ਵੱਡੇ ਹੈਗੇ ਨੇ ਕਰਦੇ ਉਹਨਾਂ ਤੋਂ ਦੇਖਿਆ ਸੀ ਹਾਂ ਜੀ ਡਾਇਰੈਕਟਾਂ ਦੇ ਪਿੰਗਾ ਪਾ ਕੇ ਕੀਤਾ ਜਾਂਦਾ ਸੀ ਅੱਜ ਕੱਲ ਉਹ ਪ੍ਰਿੰਪਲ ਖਤਮ ਹੋ ਗਈ ਮੰਨ ਲਾਓ ਬਸ ਉਸ ਥੀਨ ਨੂੰ ਅਸੀਂ ਸ਼ਹਿਰਾਂ ਵਿੱਚ ਮੋਡੀਫਾਈ ਕਰ ਤਾਂ ਵੀ ਐਟ ਲੀਸਟ ਉਹ ਨਵੀਂ ਜਨਰੇਸ਼ਨ ਜੋ ਜਾਵੇ ਨਾ ਉਹ ਖਤਮ ਨਾ ਹੋ ਜੇ ਵੀ ਇਹ ਤਾਂ ਬਹੁਤ ਪੁਰਾਣਾ ਕਲਚਰ ਆ ਲੋ ਬੱਚੇ ਇਹ ਨਾ ਕਹਿ ਸੋ ਅਸੀਂ ਉਹਨੂੰ ਮੋਡੀਫਾਈ ਕਰਕੇ ਆਪਣੇ ਵਧੀਆ ਤਰੀਕੇ ਨਾਲ ਹੋਰ ਐਨਹਾਂਸ ਕਰਤਾ ਇਸ ਤਿਹਾਨ ਤੁਸੀਂ ਹੁਣ ਲੌਂਗ ਠੀਕ ਹੈ ਨਚੀਆਂ ਦਾ ਤਿਹਾਰ ਆਇਆ ਸਾਵਾਂ ਦੇ ਮਹੀਨੇ ਤੀਆਂ ਦਾ ਤਿਹਾਰ ਹਾਂਜੀ ਹਾਂ ਕਿ ਮੈਂ ਸਾਰਿਆਂ ਨੂੰ ਇਸ ਮੌਕੇ ਤੇ ਵਧਾਈ ਦੇਣਾ ਚਾਹਣੀ ਆ ਅਸੀਂ ਇਸ ਮੌਕੇ ਤੇ ਸਾਰੇ ਨੇ ਇਕੱਠੇ ਹੋ ਕੇ ਖੂਬ ਇੰਜੋਏ ਕੀਤਾ ਹੈ ਸਾਰੇਆਂ ਨੂੰ ਬਹੁਤ ਬਹੁਤ ਥੈਂਕਸ ਔਰ ਸਾਰਿਆਂ ਨੂੰ ਬਹੁਤ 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 ਥੈਂਕ ਯੂ ਜਿਹੜਾ ਪੀਆਂ ਦਾ ਤਿਹਾਰ ਹੈ ਇਹ ਮਹੱਤਵਪੂਰਨ ਹੈ ਕਿ ਅਪਾ ਰਲ ਮਿਲ ਕੇ ਸਾਰੇ ਜਣੇ ਤਿਹਾਰ ਨੂੰ ਮਨਾਈਏ ਫਰੈਂਡਸ ਜਿਹੜੀਆਂ ਪੁਰਾਣਾ ਫਰੈਂਡਸ ਆਪਣਾ ਸਰਕਲ ਔਰ ਜਿਹੜੇ ਕਲਾਸਮੇਟ ਵਹ ਰਾ ਸਾਰੇ ਇਕੱਠੇ ਹੋ ਕੇ ਅਸੀਂ ਛੋਟੇ ਵੱਡੇ ਸਾਰੇ ਸਾਡੇ ਬੱਚੇ ਹੈ ਹਨ ਇਕੱਠੇ ਹੋ ਕੇ ਇੰਜੋਏ ਕਰਨਾ Hvala